ਦੋ ਬੱਗਾਂ ਸੌ ਰਨ, ਤਿੰਨ ਸੌ ਹੋ ਗਿਆ। ਦੋ ਬੱਗਾਂ, ਦੋ ਬੱਗਾਂ ਤਿੰਨ ਸੌ, ਠੀਕ ਹੈ। ਹੋਰ ਫਿਰ ਲੈ ਵੀ।
ਦੁਬਾਰੇ ਲਾਵਾਂਗੇ, ਆਪਾਂ ਹੀ ਖੇਡਾਂਗੇ।
ਕਿਹੜੇ ਚੈਨਲ ਤੇ ਚੱਲਦਾ ਬਈ?
Aam Lok.
ਸੌ ਬਾਈ, ਸੌ ਹੋ ਗਏ।
ਬਚ ਗਿਆ, ਬਚ ਗਿਆ, ਬਚ ਗਿਆ।
ਤਿੰਨ ਤਿੰਨ ਬੱਗਾ ਚਾਰ।
ਤਿੰਨ ਬੱਗਾਂ, ਇਹ ਚਾਰ ਬੱਗਾਂ, ਚਾਰ ਬੱਗਾਂ ਕੈਚ ਆਊਟ। ਚਾਰ ਬੱਗਾਂ ਦੇ ਕੈਚ ਆਊਟ। ਚਾਰ ਬੱਗਾਂ ਕੈਚ ਆਊਟ।
ਚਾਰ ਸੌ ਇਹਨਾਂ ਦਾ, ਚਾਰ ਸੌ ਆ।
ਚਾਰ ਬੱਗਾਂ ਕੈਚ ਆਊਟ।
ਓਏ ਪਿੱਛੇ ਹੋ ਜਾ, ਤੇਰਾ ਲਾ ਦੂ।
ਕਿੰਨੇ ਹੋ ਗਏ?
ਚਾਰ ਸੌ। ਪਹਿਲੀ ਤੇ ਪਹਿਲੀ। ਓਏ ਆ ਪਰਚੀਆਂ ਬਣਾ ਲਾ, ਰਾਮਪੁਰੇ ਪਿੰਡ ਵਾਲਿਆਂ ਦੀਆਂ ਬਣਾ ਲਾ, ਰਾਮਪੁਰੇ ਵਾਲਿਆਂ ਦੀਆਂ ਬਣਾ ਲਾ। ਤੇ ਆਸ਼ੂ, ਤੁਹਾਡੇ ਕਿਹੜੇ ਨਾਲ ਆ ਬਈ? ਕਿਹੜੇ ਕਿਹੜੇ ਤੁਸੀਂ?
ਮੈਂ ਲਵੀ ਤੇ ਤਰਨੀ।
ਇਹ ਕੈਚ ਆਊਟ।
ਆ ਚੱਕ ਇੰਨਾ ਟਾਈਮ ਕਿੱਥੇ?
Catch out.
ਨਾਲੇ ਜੱਸੇ ਜੀ ਨੂੰ ਕਹਦੇ ਕਿੱਥੇ ਆ ਇਹ?
ਉਹ ਜੱਸਾ ਕਿੱਥੇ ਆ?
ਰੀ ਐਂਟਰੀ ਭਰ ਦੋ ਕਦੇ।
ਉਹ ਦੋਨੇ ਹੱਥਾਂ ਨਾਲ ਚੱਲਾਉਣਾ। ਓਏ ਐ ਤੇਰੇ ਉੱਤੇ ਤਾਂ ਗੁੱਲੀ ਬੁੜਕੇ ਨੇ ਦੋਨਾਂ ਹੱਥਾਂ ਨਾਲ ਕਿਵੇਂ ਲਾਏਗਾ?
ਡੰਡਾ ਦੂਸਰਾ ਲੈ ਲਾ।
ਬਸ ਇਹਦੇ ਨਾਲ ਲਾਲਾ ਯਾਰ, ਕੋਈ ਨਾ, ਉਹ ਇਹਦੇ ਨਾਲ ਲਾਲਾ।
ਵੈਰੀ ਗੁੱਡ ਬਾਈ।
ਵਾਹ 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 ਵਾਹ।
ਵਾਹ ਮੁੰਡਿਆ।
ਰੀ ਐਂਟਰੀ ਭਰਨੀ ਇੱਕ ਤਾਂ ਇਹ ਇੱਕ
ਵਾਹ ਜੀ ਵਾਹ।
ਆਸ਼ੂ ਹੋ ਗਿਆ।
ਵਾਹ ਜੀ ਵਾਹ।
ਓਏ ਸਾਡੀ ਰੀ ਐਂਟਰੀ ਭਰ ਲਾ।
ਮਾੜਾ ਪੈਸੇ ਨੂੰ ਤੇ ਪੈਸੇ ਨੂੰ ਵਿੱਚ।
ਚੌਥੀ ਆ, ਚੌਥੀ ਆ।
ਚੌਥੀ ਆ।
ਚੌਥੀ ਦਾ।
ਦੋ ਹੀ ਆ, ਦੋ। ਇੱਕ ਰਹਿ ਗਈ।
ਸੌ ਮਾਰ ਜਾ ਯਾਰ, ਹੱਥ ਹੋ ਜੂ ਯਾਰ।
ਓਏ ਆਸੂ, ਰੀ ਐਂਟਰੀ ਭਰਨੀ ਆ।
ਪੈਸੇ ਦੇ ਦਾਂਗੇ।
ਆਕਾਸ਼ ਕਿਵੇਂ ਉਹਨਾਂ ਦੇ ਵਿੱਚ ਹੀ ਫਿਰਦਾ।
ਉਹ ਮੈਨੂੰ ਵਾੜ ਦੇਣਾ ਸਾਈ ਵੱਡੀ ਚ। ਓਏ ਬਰੋਲਾ, ਕਿਹੜਾ ਬਰੋਲਾ? ਉਹ ਬਰੋਲੇ ਦੀ ਤਾਂ ਪਹਿਲੇ ਹੀ ਟੀਮ ਹੈਗੀ ਆ ਉਹਨਾਂ ਦੀ ਤਾਂ।
ਉਹ ਹੈਗੀ ਆ ਯਾਰ, ਮੇਰਾ ਨਾਂ ਲਿਖ ਲੈ।
ਮੇਰਾ ਨਾਂ ਹਰਮਨ ਲਿਖ ਲੈ।
ਓਏ।